ਕੋਹਾੜਾ ਚੌਂਕ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੱਤਰਕਾਰ ਭਾਈਚਾਰੇ, ਪੁਲਿਸ ਵਿਭਾਗ ਦੇ ਮੁਲਾਜ਼ਮਾਂ, ਨਗਰ ਨਿਵਾਸੀਆਂ, ਇਲਾਕਾ ਵਾਸੀਆਂ, ਦੁਕਾਨਦਾਰ ਭਾਈਚਾਰੇ ਤੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਸਹਿਯੋਗ ਸਹਾਇਕ ਥਾਣੇਦਾਰ ਦਰਸ਼ਨ ਸਿੰਘ ਜੀ ਦੇ ਉਪਰਾਲੇ ਸਦਕਾ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹਰ ਸਾਲ ਛੱਬੀ ਦਸੰਬਰ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਨਿਸ਼ਾਨੀ ਸ਼ਹਾਦਤ ਸ਼ਹੀਦ ਬਾਬਾ ਜੋਰਾਵਰ ਸਿੰਘ, ਸ਼ਹੀਦ ਬਾਬਾ ਫਤਿਹ ਸਿੰਘ, ਸ਼ਹੀਦ ਮਾਤਾ ਗੁਜਰ ਕੌਰ ਜੀ ਦੀ ਯਾਦ ਵਿੱਚ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਗਰਮ ਦੁੱਧ ਦੇ ਪ੍ਰਸ਼ਾਦੇ ਤੇ ਗੁਰੂ ਦੇ ਲੰਗਰ ਸਜਾਏ ਜਾਂਦੇ ਹਨ। ਇਸ ਮੌਕੇ ਬੀਬੀ ਗੁਰਮੀਤ ਕੌਰ ਖਾਲਸਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜਥੇ ਨੇ, ਬੀਬੀ ਨਰਿੰਦਰ ਕੌਰ ਬੁਲਾਰਾ ਵਾਲਿਆਂ ਦੇ ਢਾਡੀ ਜਥੇ ਨੇ ਬਾਰਾਂ ਗਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਗ੍ਰਾਮ ਪੰਚਾਇਤ ਕੋਹਾੜਾ, ਇਲਾਕਾ ਭਰ ਦੇ ਪੰਚ, ਸਰਪੰਚ, ਮੋਹਤਬਾਰ ਬੰਦੇ, ਵਿਅਕਤੀ, ਪੱਤਰਕਾਰ, ਪੰਜਾਬ ਪੁਲਿਸ ਮੁਲਾਜ਼ਮ ਦੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਰਾਹਗੀਰਾਂ ਨੂੰ ਦੁੱਧ, ਸਬਜ਼ੀ, ਪ੍ਰਸਾਦੇ ਦੇ ਲੰਗਰ ਵਰਤਾਏ ਗਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ।
ਕਿਹੜੀ ਜਗ੍ਹਾ ਜਿਹੜਾ ਆਪਣਾ ਜਾ ਰਿਹਾ ਹੈ, ਕਿਸ ਤਰੀਕੇ ਨਾਲ ਕਰਵਾਇਆ ਗਿਆ?
ਇਹ ਪਿੰਡ ਕੋਹਾੜਾ ਦੇ ਚੌਂਕ ਦੇ ਵਿੱਚ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹਰ ਸਾਲ ਬਾਬਾ ਮੋਤੀ ਮਹਿਰਾ ਜੀ ਦੀ ਯਾਦ ਦੇ ਵਿੱਚ ਅਸੀਂ ਦੁੱਧ ਦੇ ਲੰਗਰ ਲਗਾਉਂਦੇ ਹਾਂ ਅਤੇ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਅਸੀਂ ਲੰਗਰ ਪ੍ਰਸ਼ਾਦਾ ਅਤੇ ਸਬਜ਼ੀ ਪਾਣੀ ਜੋ ਵੀ ਹੈ ਉਹਦੇ ਲੰਗਰ ਚਲਾਏ ਜਾਣੇ ਨੇ। ਹਰ ਸਾਲ ਜਾਣੀ ਇਹ ਲੰਗਰ ਸਜਾਏ ਜਾਂਦੇ ਨੇ। ਇਹ ਜਿਹੜੇ ਲੰਗਰ ਨੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਪੱਤਰਕਾਰ ਭਾਈਚਾਰਾ, ਦੁਕਾਨਦਾਰ ਭਾਈਚਾਰਾ, ਸਾਡੇ ਪੁਲਿਸ ਵਿਭਾਗ ਦੇ ਮੁਲਾਜ਼ਮ ਏਐਸਆਈ ਦਰਸ਼ਨ ਸਿੰਘ ਦੇ ਉਪਰਾਲੇ ਸਦਕਾ ਇਹ ਸਾਰਾ ਕੁਝ ਹੋ ਰਿਹਾ। ਜਾਣੀ ਇਸ ਲੰਗਰ ਦਾ ਜੋ ਵੀ ਉਪਰਾਲਾ ਹੈ ਦਰਸ਼ਨ ਸਿੰਘ ਵੱਲੋਂ ਕੀਤਾ ਜਾਂਦਾ ਅਤੇ ਬਾਕੀ ਸੰਗਤਾਂ ਇਸ ਦਾ ਸਹਿਯੋਗ ਕਰਦੀਆਂ ਨੇ। ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਇਹ ਚੱਲਦਾ ਆ ਰਿਹਾ, ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੂਗਾ। ਪਰਮਾਤਮਾ ਇਹਨਾਂ ਨੂੰ ਲੰਬੀਆਂ ਬਖਸ਼ੇ ਉਮਰਾਂ ਅਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੀਬੀ ਗੁਰਮੀਤ ਕੌਰ ਖਾਲਸਾ, ਸ੍ਰੀ ਅੰਮ੍ਰਿਤਸਰ ਸਾਹਿਬ ਢਾਡੀ ਜਥਾ, ਆਪ ਇਸ ਸੰਗਤਾਂ ਦੇ ਵਿੱਚ ਸੰਗਤਾਂ ਦੇ ਦਰਸ਼ਨ ਕਰਨ ਆਏ ਆ, ਚਰਨ ਪਰਸਨ ਆਏ ਆ। ਵੀਰ ਏਐਸਆਈ ਦਰਸ਼ਨ ਸਿੰਘ ਜੀ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਸੱਦਾ ਪੱਤਰ ਸਾਨੂੰ ਦਿੱਤਾ ਤੇ ਅਸੀਂ ਅੱਜ ਇੱਥੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ। ਢਾਡੀ ਵਾਰਾਂ ਦੇ ਨਾਲ ਸੰਗਤਾਂ ਦੀ ਸੇਵਾ ਕੀਤੀ ਹੈ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੀਤ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਿਤਾ, ਜਿਨ੍ਹਾਂ ਨੇ ਸਰਬੰਸ ਵਾਰ ਕੇ ਸਿੱਖੀ ਦਾ ਬੂਟਾ ਲਾਇਆ। ਇਹ ਫੁਲਵਾੜੀ ਜਿਹੜੀ ਆਪ ਤੁਸੀਂ ਦੇਖ ਰਹੇ ਹੋ ਸਾਰੇ, ਇਸ ਫੁਲਵਾੜੀ ਦੇ ਫੁੱਲ ਹਰੇ ਭਰੇ ਤੁਹਾਨੂੰ ਨਜ਼ਰ ਆ ਰਹੇ ਨੇ। ਇਹ ਵੱਡਿਆਂ ਦੀ ਦੇਣ ਹੈ, ਉਹਨਾਂ ਦੀ ਕੁਰਬਾਨੀ ਦੀ ਦੇਣ ਹੈ। ਉਹਨਾਂ ਮਹਾਨ ਰੂਹਾਂ ਨੂੰ ਅਸੀਂ ਸਾਰੇ ਰਲ ਮਿਲ ਕੇ ਸ਼ਰਧਾ ਦੇ ਫੁੱਲ ਭੇਟ ਅੱਜ ਕੀਤੇ ਨੇ, ਸ਼ਰਧਾ ਦੇ ਫੁੱਲ ਚਰਨਾਂ ਵਿੱਚ ਭੇਟ ਕੀਤੇ। ਸਮੁੱਚੀ ਸਾਰੀ ਟੀਮ ਆਪਣੇ ਪੱਤਰਕਾਰ ਵੀਰ, ਅਖਬਾਰ ਵਾਲੇ ਵੀਰ, ਹੋਰ ਜਿਹੜੇ ਬਿਜਲੀ ਬੋਰਡ, ਪੰਜਾਬ ਪੁਲਿਸ, ਸਮੂਹ ਕੋਹਾੜਾ ਨਗਰ ਨਿਵਾਸੀ, ਸਾਰੇ ਸਮੁੱਚੇ ਦੁਕਾਨ ਵਾਲੇ ਵੀਰ, ਸਾਰੇ ਵੀਰਾਂ ਨੇ ਰਲ ਮਿਲ ਕੇ ਆਪਣੇ ਗਰਮਾ ਗਰਮ ਚਾਹ, ਗਰਮਾ ਗਰਮ ਦੁੱਧ ਦੇ ਲੰਗਰ ਲਾ ਕੇ ਆਪਣੀ ਕਿਰਤ ਕਮਾਈ ਨੂੰ ਸਫਲਾ ਕੀਤਾ ਹੈ। ਦਸਵੰਧ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜੋ ਸੰਗਤਾਂ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਸ਼ਹੀਦਾਂ ਦੀ ਧਰਤੀ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਜਾ ਰਹੇ, ਨਤਮਸਤਕ ਹੋਣ ਜਾ ਰਹੇ ਆ, ਉਹਨਾਂ ਵਾਸਤੇ ਲੰਗਰ ਲਗਾ ਕੇ ਵੀਰਾਂ ਨੇ ਆਪਣੀ ਕਿਰਤ ਕਮਾਈ ਨੂੰ ਸਫਲਾ ਕੀਤਾ ਹੈ ਤੇ ਨਾਲ ਨਾਲ ਬੀਬੀ ਗੁਰਮੀਤ ਕੌਰ ਖਾਲਸਾ ਦਾ ਢਾਡੀ ਜਥੇ ਨੂੰ ਨਵਾਜ ਕੇ ਸੰਗਤਾਂ ਦੇ ਦਰਸ਼ਨ ਕਰਾਏ। ਢਾਡੀ ਵਾਰਾਂ ਦੇ ਨਾਲ ਸੰਗਤਾਂ ਦੇ ਚਰਨ ਪਰਸੇ। ਅਸੀਂ ਅਸੀਂ ਇਹਨਾਂ ਦੇ ਧੰਨਵਾਦੀ ਹਾਂ, ਕਿਉਂ ਇਹ ਹਰ ਸਾਲ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਵਧੀਆ ਉਪਰਾਲਾ ਕਰਕੇ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ, ਪੰਥ ਤੇ ਗ੍ਰੰਥ ਤੇ ਧਰਮ ਦੀ ਸੇਵਾ ਕਰਦੇ ਨੇ। ਇਹਨਾਂ ਨੂੰ ਵਾਹਿਗੁਰੂ ਹੋਰ ਚੜ੍ਹਦੀ ਕਲਾ ਵਿੱਚ ਰੱਖਣ, ਬਾਣੀ ਬਾਣੀ ਦੇ ਧਾਰਨੀ ਤੇ ਪੰਥ ਦੇ ਗ੍ਰੰਥ ਦੀ ਸੇਵਾ ਕਰਨ ਦੀ ਚੜ੍ਹਦੀ ਕਲਾ, ਵੱਧ ਬੁੱਧੀ ਬਖਸ਼ਣ ਸਤਿਗੁਰੂ, ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਦੀ ਕਿਰਤ ਕਮਾਈ ਸਫਲਾ ਹੋਵੇ। ਸਾਰੀ ਸੰਗਤ ਪਾਓ ਫਤਿਹ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੇ ਲਾਲਾਂ ਦੀ ਸ਼ਹੀਦੀ ਨੂੰ ਸਾਡੇ ਸਾਰਿਆਂ ਵੱਲੋਂ ਕੋਟਨ ਕੋਟ ਪ੍ਰਣਾਮ। ਹਰ ਸਾਲ ਦੀ ਤਰ੍ਹਾਂ ਗ੍ਰਾਮ ਪੰਚਾਇਤ, ਬਿਜਲੀ ਬੋਰਡ, ਪੰਜਾਬ ਪੁਲਿਸ ਅਤੇ ਕੋਹਾੜਾ ਦੇ ਸਮੂਹ ਇਲਾਕਾ ਨਿਵਾਸੀ ਸ਼ਰਧਾ ਦੇ ਨਾਲ ਲੰਗਰ ਛਕਾਉਂਦੇ ਆ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਆ, ਜਿਹੜੇ ਉਸ ਧਰਤੀ ਵੱਲ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਵੱਲ ਨੂੰ ਇੱਕ ਇੱਕ ਚਰਨ ਜਾਂਦਾ, ਉਹਨਾਂ ਦੀ ਮਿੱਟੀ ਸਾਡੇ ਸਿਰ ਨੂੰ ਲੱਗ ਜਾਵੇ, ਸਾਡੀ ਆਉਣ ਵਾਲੀ ਪੀੜ੍ਹੀ ਦਾ ਬਚਾਅ ਹੋ ਸਕੇ। ਔਰ ਇੱਕ ਹੋਰ ਤੁਹਾਨੂੰ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਹੱਥ ਜੋੜ ਕੇ, ਜਿਹੜੇ ਵੀ ਟਰੈਕਟਰਾਂ ਤੇ ਉੱਚੀ ਗਾਣੇ ਲਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾਂਦੇ ਆ, ਉਹ ਆਪਾਂ ਸ਼ਰਧਾ ਨਾਲ ਨਹੀਂ ਜਾਂਦੇ, ਉਹ ਆਪਾਂ ਬੇਅਦਬੀ ਕਰਨ ਜਾਂਦੇ ਆ। ਬੇਨਤੀ ਆ ਕਿ ਇੱਦਾਂ ਦੇ ਕੰਮਾਂ ਤੋਂ ਗੁਰੇਜ਼ ਕਰੋ। ਜੇ ਜਾਣਾ ਤਾਂ ਉਸ ਧਰਤੀ ਨੂੰ ਨਮਨ ਕਰਨ ਜਾਣਾ ਤਾਂ ਸ਼ਰਧਾ ਨਾਲ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।